ਹਾਂਜੀ ਮਿੱਤਰੋ, ਆਪਣਾ ਨਵਾਂ ਬਲੌਗ ਸਟਾਰਟ ਹੋ ਚੱਲਿਆ ਸਾਗ ਵਾਲਾ।
ਉੱਧਰ ਦੀ ਆ, ਉਧਰ ਦੀ ਆਉਂਦੀ
ਅੱਜ ਤੁਹਾਨੂੰ ਦਿਖਾਵਾਂਗੇ ਸਾਗ ਬਣਦਾ। ਆਹ ਮਾਤਾ ਤੋੜਨ ਲੱਗੀ ਸਾਗ। ਠੀਕ ਹੈ, ਕੀ ਹੋ ਗਿਆ, ਮਿਲਿਆ ਨਹੀਂ ਇੱਥੇ ਮਾਤਾ? ਟੇਸਟ ਹੀ ਨਹੀਂ ਮੰਨਦਾ। ਗਿੱਲਾ ਤਾਂ ਨਹੀਂ ਵਾਣ ਹੈ?
ਚੱਲ ਕੇ ਨਾ ਜਾਈਏ।
ਪਾਣੀ ਲਾ ਕੇ ਨਾ ਗਲਤੀ ਕਰ ਲਈ। ਮੇਥੇ ਹੈਗੇ ਆ ਥੋੜੇ ਬਹੁਤੇ, ਵੀ ਤੋੜਨੇ ਆ।
ਇਹ ਵੀ ਤੋੜਾਂਗੇ ਤੇ ਇਹ ਮ- ਉਹ ਦੂਜੇ ਗੁੱਡੇ ਸੀ।
ਗੁੱਡੇ ਵੀ ਤਾਂ ਹੈਗੇ ਆ, ਕੱਢਤਾ ਹੀ ਸਾਰਾ ਕੁਛ। ਉਹ ਮੇਥੀ ਚੋਂ ਕੱਢਣ ਵਾਲਾ ਪਾਲਕ ਥੋੜਾ ਜਿਹਾ, ਉਹ ਜਿਹੜਾ ਪਾਲਕ ਜਿਹਾ ਬਣ ਜਾਂਦਾ ਹੁੰਦਾ ਕਣਕ ਚ ਉਹ
ਆ ਹੈ ਤਾਂ ਨਹੀਂ ਸੂਗਰੇ।
ਹੈ।
ਸੂਗਰੇ ਹੈ ਤਾਂ ਨਹੀਂ।
ਸੂਰੇ ਥੋੜੇ ਬਹੁਤ ਹੈਗੇ, ਕੱਲ ਬੁੜੀਆਂ ਵਿਹੜੇ ਬੁੜੇ ਵਾਲੀਆਂ ਤੋੜ ਕੇ ਲੈ ਗਈਆਂ।
ਔਰ ਕਿੰਨੇ ਦਾ ਸਾਲ ਕਮ ਖੜੇ ਪਰ ਗਈ।
ਸਾਲਗੋਂ ਥੋੜੇ ਬਹੁਤ ਰਹਿ ਗਏ, ਬਾਕੀ ਲੈ ਗਏ ਨਾ ਲੋਕ, ਨਹੀਂ ਨਾ ਛੱਡਦੇ ਇੱਥੇ।
ਇਹ ਵਿੱਚ ਕਰਨਾ।
ਆ ਵੇ ਇੱਧਰ ਸਾਗ ਇਹਦੇ ਚ ਹੈਗਾ ਥੋੜਾ ਬਹੁਤ। ਆ ਪੱਤੇ ਵਾਲਾ ਸਾਗ ਤੋੜ ਲਾਵੇ। ਆ ਵੀ ਖੜਾ, ਇਹਨੂੰ ਤੋੜਨਾ,
ਇਹ ਨਹੀਂ। ਪੱਕੇ ਫੁੱਲਾਂ ਵਾਲਾ।
ਉਹ ਪੱਕਿਆ ਵਾ।
ਪੱਕਿਆ ਹੀ ਚਾਹੀਦਾ। ਇਹ ਨਹੀਂ।
ਹੁਣ
ਇਹ ਨਹੀਂ ਹੈ।
ਆਹ ਤੋੜ ਲਾਵੇ, ਹੈਗਾ ਤਾਂ ਹੈ।
ਇਹ ਨਹੀਂ, ਇਹ ਜੋ ਕਰੀ।
ਇਹਦੇ ਚ ਤੋੜਨਾ, ਇਹ ਤਾਂ ਪੱਕਿਆ ਵਾ। ਮੈਂ ਤੁਹਾਨੂੰ ਆਖਿਆ ਤਾਂ ਉੱਥੋਂ ਤੋੜ ਲਓ।
ਇਹ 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 ਇਹਦੇ ਵੱਟ ਤੇ ਹੋ।
ਵੱਟ ਤੇ ਤਾਂ ਦੂਜਾ ਸਾਗ ਆ ਲਾਇਆ ਵਾ, ਰਾਜਸਥਾਨ ਵਾਲੀ ਸਰੋਂ ਜਿਹੜੀ ਚਾਚਾ ਲੈ ਕੇ ਆਇਆ ਸੀਗਾ।
ਜਿਵੇਂ ਆਹ ਸਾਗ ਆਹ ਵੇਖ, ਜਿਵੇਂ ਆਹ ਜਿਵੇਂ ਆਹ ਸਾਗ ਆ, ਆਹ ਚੀਜ਼ ਇਹ ਹੈ, ਇਹ
ਆਹ ਦੇਖ, ਆਹਾ ਆਹ ਆਹ ਸਾਗ ਤੋੜ ਸਕਦੀ ਆ। ਇਹਦਾ ਛੋਟਾ ਵਾਲਾ।
ਇਹ ਜਣਾ ਵੇਖੀ ਨਹੀਂ ਬਣਦਾ।
ਫੋਟੋ ਸ਼ੂਟ ਵੀ ਕਰਾਂਗੇ ਇੱਥੇ, ਫੋਟੋ ਵਧੀਆ ਆਉਣਗੀਆਂ। ਫੋਟੋ ਸ਼ੂਟ ਮਤਲਬ ਹੁੰਦਾ ਵੀ ਫੋਟੋ।
ਆ ਵੇਖ, ਇਹੋ ਜਿਹਾ ਸਾਗ ਲੈ ਕੇ ਗਿਆ ਸੀ ਉਹ ਦੇਖੋ।
ਕੌਣ
ਇਹੋ ਜਿਹਾ ਸਾਗ
ਜਿਹੜਾ ਮੈਂ ਲੈ ਕੇ ਆਈ ਉਹ ਕਿਵੇਂ ਸੀ ਘਰੇ?
ਤੋੜ ਕੇ ਦਾ ਸਾਗ ਵਧੀਆ ਬਣਦਾ।
ਜਿਹੜਾ ਮੈਂ ਲੈ ਕੇ ਘਰੇ,
ਉਹ ਤਾਂ ਕੱਚਾ ਹੈ ਸਾਗ।
ਮੈਨੂੰ ਫਿਰ ਤੋੜਨਾ ਨਹੀਂ ਆਉਂਦਾ। ਥਾਨੇ ਤੈਨੂੰ ਨਾਲ ਲੈ ਕੇ ਆਇਆ।
ਕੱਚਾ ਸਾਗ ਉਹ ਤਾਂ ਕੱਚਾ ਬਣਦਾ।
ਹੈ
ਸਾਰਾ ਪਾਉਣ ਸਾਰੀ ਚਾਹੀਦਾ, ਪਾਉਣ ਸਾਰੀ ਚਾਹੀਦਾ।
ਹੈ ਇਹ
ਆਹ ਚੀਜ਼ ਐ ਤੋੜਿਆ ਕਰ, ਆਹ ਸਾਗ ਬਣਦਾ ਵਧੀਆ।
ਠੀਕ ਆ, ਓਕੇ।
ਉਹਦਾ ਜਾਵੜਾ ਕੱਚਾ ਹਰਾ ਹਰਾ ਜਿਹਾ ਲੈ ਕੇ ਰੇਲੀ ਸਰੋਂ ਦਾ ਲੈ ਗਿਆ ਸਾਰਾ ਤੋੜ।
ਤੇ ਮੈਨੂੰ ਰੇਲੀ ਦਾ ਸਵਾਦ ਲੱਗਦਾ।
ਬਣਦਾ ਨਹੀਂ ਉਹ।
ਨਹੀਂ, ਬਹੁਤ ਸਵਾਦ ਬਣਦਾ ਉਹ ਕਣਕ ਚੋਂ। ਆ ਜਾ ਬਾਹਰ ਹੁਣ।
ਇੱਧਰ ਦੀ ਆਈ, ਡੈਗਣਾ ਪਈ, ਖੁੱਬ ਵੀ ਨਾ ਜਾਈ, ਵੱਟ ਦੇ ਨਾਲ ਦੀ ਆਈ, ਨਾਲੇ ਪੱਠੇ ਨਹੀਂ ਮਿੱਧੇ ਜਾਂਦੇ।
ਬਹੁਤ ਮਿਹਨਤ ਕਰਨੀ ਪੈਂਦੀ ਐ, ਥੋੜ੍ਹਾ ਬਣ ਜਾਂਦਾ ਸਾਗ ਧਰਿਆ ਸਾਗ ਧਰਿਆ।
ਕਿਵੇਂ?
ਬਹੁਤ ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਤਾਂ ਕਰਨੀ ਪੈਂਦੀ ਹੈ, ਮਿਹਨਤ ਤਾਂ ਹਰੇਕ ਕੰਮ 'ਚ ਹੀ ਕਰਨੀ ਪੈਂਦੀ ਆ।
ਸਾਗ ਤੋੜੇ ਕਰਕੇ ਨਹੀਂ ਬਣ।
ਹਾਂ, ਇਹ ਤਾਂ ਹੈਗਾ ਹੀ ਆ। ਡੈਗਣਾ ਭਈ, ਮੈਂ ਤੈਨੂੰ ਕਿਹਾ ਸੀ ਡੈਗ ਡੈਗਣਾ ਭਈ।
ਦੇਖ ਕੇ ਹਟ
ਆ ਗਏ ਇੱਧਰ, ਇੱਧਰਲੇ ਪਾਸੇ ਆ ਜਾ, ਉਰਾ ਇੱਧਰਲੇ ਪਾਸੇ ਆ ਜਾ, ਆਖੀ ਆ ਨਾ।
ਆ ਗਈ, ਆ ਗਈ। ਦੇਖ ਕੇ ਹਟਿਆ।
ਉਹ ਦੇਖ ਕੇ ਨਹੀਂ, ਮੈਨੂੰ ਆ ਗਿਆ ਡੈਗਣਾ ਬਈ, ਇੱਧਰ ਨਿਕਲਿਆ ਬਾਹਰ।
ਜੇ ਜਵਾਕ ਨਹੀਂ ਕਰੀਏ ਤੇ ਡਿੱਗ ਪਏਗਾ, ਡਿੱਗ ਪਏਗਾ, ਡਿੱਗ ਪਏਗਾ।
ਅੱਛਾ, ਬਸ ਚੱਲੀਏ ਹੁਣ।
ਆ ਉਹ ਪਾਲਕ ਮੇਥੇ ਤੋੜ,
ਮੇਥੇ ਵਿਰਲੇ ਵਿਰਲੇ ਆ, ਤੋੜ ਲੈਨੇ ਆ ਫਿਰ।
ਮੇਥੇ ਤਾਂ ਹੈਗੇ ਆ, ਤੋੜ ਲਏ। ਪਾਲਕ, ਪਾਲਕ ਆਖੀ ਨਹੀਂ,
ਨਾਲੇ ਆਖੀ ਨੇ ਪਾਲ ਮੇਥੇ ਆਖੀ ਤਾਂ ਜਾਂਦੀ ਵਿੱਚ। ਉਹ ਆਲਕ ਤਾਂ ਚੱਲ ਥੋੜਾ ਬਹੁਤ ਹੈਗਾ, ਮੈਂ ਮੇਥੀ ਤੋੜ ਲਾਂ।
ਇੱਕ ਚੀਜ਼ ਨਹੀਂ ਤੋੜ। ਇੱਕ ਮੇਥੀ ਸੀ, ਇੱਕ ਪਾਲਕ ਸੀ ਤੇ ਬਾਕੀ ਥੋੜਾ।
ਅੱਛਾ,
ਚਾਹ ਬਣਾਈਏ ਵਧੀਆ ਜੀ, ਪਾ ਕੇ ਮਸਾਲਾ।
ਮਸਾਲਾ ਪਾ ਕੇ ਹੰਬ ਗਏ।
ਮੇਥੀ ਵੱਡਾ ਫਿਰ ਚੱਜ ਕੀ।
ਤੇ ਗਾਜਰਾਂ ਗੁਜਰਾਂ ਕੱਲ ਨੂੰ ਲੈ ਜਾਂਗੇ ਫਿਰ,
ਹਾਂ,
ਹੈ?
ਆਹੋ।
ਗਾਜਰਾਂ ਤੇ ਹੋਰ ਕੀ ਰਹਿ ਗਿਆ ਹੈ?
ਕੂਲਰ ਸਪਰਾਈ ਕਰ,
ਕੀ ਕਰੋ?
ਸਪਰਾਈ ਸਪਰਾਈ।
ਸਬਸਕ੍ਰਾਈਬ। ਚੱਲ ਆ ਜਾ, ਆ ਮੈਨੂੰ ਫੜਾ ਦੇ ਝੋਲਾ,
ਲੈ ਇਹ ਚ ਦਾਤੀ ਹੈ।
ਫੜਾ ਦੇ। ਚੱਲੀਏ,
ਜਿਹੜਾ ਸਮਾਨ ਸਾਰਾ ਇਕੱਠਾ ਕਰਿਆ ਨਾ।
ਚੱਲੀਏ ਘਰ ਨੂੰ।
ਚਲ ਸਾਰਾ ਸਮਾਨ ਉਹ ਸਾਰਾ ਹੁਣ ਹੋ ਗਿਆ।
ਬੰਨ ਲਿਆ, ਹੋ ਗਿਆ।
ਜਾ ਕੇ ਬਣਾਓ
ਕਿਹੜੀਆਂ ਕਿਹੜੀਆਂ ਚੀਜ਼ਾਂ ਵੈਰਾਈਟੀਆਂ ਲੈ ਕੇ ਚੱਲੇ ਆ?
ਮੇਥੀ, ਪਾਲਕ, ਬਾਥੂ ਤੇ ਸਾਗ, ਹੋਰ ਵੀ ਮਿਰਚਾਂ ਵੀ,
ਹਾਂ ਹਾਂ, ਤੇ ਮਿਰਚਾਂ ਤੇ ਬਾਥ ਬਾਥੂ ਤਾਂ ਹੋ ਗਿਆ ਨਾ।
ਸਾਰਾ ਕੁਝ ਹੋਇਆ। ਕੜੀਆਂ ਆ ਗਈਆਂ, ਕੜੀਆਂ ਆ ਗਈਆਂ।
ਚੱਲੀਏ ਫਿਰ ਘਰ ਨੂੰ।
ਚੱਲ
ਹਾਂ, ਹੁਣ ਅਗਲਾ ਵਲੌਗ 'ਚ ਆਪਾਂ ਅਗਲਾ ਪਾਵਾਂਗੇ, ਬੰਦਾ ਪਾਉਂਦੇ, ਠੀਕ ਹੈ, ਬਣਿਆ ਵਾ ਜਿਹੜਾ ਬਣੂਗਾ ਸਾਗ।
ਠੀਕ ਹੈ,
ਤੇ ਕਹਿ ਦਿਓ ਚੈਨਲ ਸਬਸਕ੍ਰਾਈਬ ਕਰੋ,
ਠੀਕ ਹੈ।
ਠੀਕ ਹੈ ਗਾਇਸ, ਚੈਨਲ ਸਬਸਕ੍ਰਾਈਬ ਕਰੋ ਤੇ ਨਾਲ ਜੁੜੇ ਰਹੋ ਤੇ ਅਟਰੈਕਟਿਵ ਵਲੌਗ ਬਣਾਵਾਂਗੇ। ਆਹ ਖੜਾ ਜਹਾਜ਼ ਆਪਣਾ, ਚੱਲਦੇ ਆਪਾਂ ਘਰਾਂ ਨੂੰ। Okay, bye, love you all.
ਕੜੀਆਂ ਆ ਗਈਆਂ ਬਾਈ।